ਮੇਰਾ ਨਾਮ ਡਾਕਟਰ ਅਸਮਾਨਪ੍ਰੀਤ ਸਿੰਘ ਸਿੱਧੂ ਮੈਂ ਬਤੌਰ ਖੇਤੀਬਾੜੀ ਵਿਕਾਸ ਅਫਸਰ ਪlant protection ਬਠਿੰਡਾ ਵਿਖੇ ਆਪਦੀ ਸੇਵਾ ਨਿਭਾ ਰਿਹਾ ਸਾਨੂੰ ਗੁਪਤ ਸੂਚਨਾ ਮਿਲੀ ਸੀ ਸਵੇਰੇ ਵੀ ਕੋਈ ਹਰਿਆਣੇ ਤੋਂ ਮਾਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬ ਦੇ ਲੋਕਾਂ ਨੂੰ ਸਭ ਤੋਂ ਸਸਤੀ ਤੇ ਨਿਰਵਿਘਨ ਬਿਜਲੀ ਸਪਲਾਈ ਕਰਵਾਉਣ ਦਾ ਵਾਅਦਾ ਪੂਰਾ ਕੀਤਾ ਜਿਸ ਦਾ ਪੰਜਾਬ ਵਾਸੀ ਲਾਭ ਵੀ ਲੈ ਰਹੇ ਨੇ ਬਿਜਲੀ ਦੇ ਖੇਤਰ ਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬ ਦੇ ਇਤਿਹਾਸ ਚ ਇੱਕ ਨਵੀਂ ਪਰੰਪਰਾ ਸ਼ੁਰੂ ਕੀਤੀ ਜਦੋਂ 600 ਯੂਨਿਟ ਬਿਜਲੀ ਮੁਫਤ ਕਰਨ ਦਾ ਐਲਾਨ ਕੀਤਾ ਗਿਆ ਜਿਸ ਦਾ ਪੰਜਾਬ ਦੇ ਲੱਖਾਂ ਪਰਿਵਾਰਾਂ ਨੂੰ ਫਾਇਦਾ ਹੋ ਰਿਹਾ ਹੈ ਇਹ ਹੀ ਕਾਰਨ ਹੈ ਕਿ ਪੰਜਾਬੀਆਂ ਨੂੰ ਮੁਫਤ ਬਿਜਲੀ ਗਾਰੰਟੀ ਤਹਿਤ ਕਿ 90 ਫੀਸਦੀ ਤੋਂ ਵੱਧ ਖਰਚਾ ਦਾ ਬਿੱਲ ਜ਼ੀਰੋ ਆ ਰਿਹਾ ਹੈ ਹਾਂ ਜੀ ਬਿਜਲੀ ਦਾ ਬਿਲਕੁਲ ਮਾਫ ਹੋ ਜਾਂਦੀ ਆਮ ਸਰਕਾਰ ਆਈ ਹੈ ਸਾਡੇ ਬਹੁਤ ਜ਼ਿਆਦਾ ਫਾਇਦੇ ਹੋਏ ਨੇ ਸਾਨੂੰ ਬਿੱਲ ਬਿਲਕੁਲ ਜ਼ੀਰੋ ਹੋ ਗਿਆ ਹੈ ਗੁਲ ਸਰਕਾਰ ਆਈ ਸਾਨੂੰ ਬਿੱਲ ਤੋਂ ਮਾਫੀ ਮਿਲ ਗਈ ਕਿ ਚਲੋ ਬਿੱਲ ਮਾਫ ਹੈ ਉਹ ਸਾਨੂੰ ਕੋਈ ਟੈਨਸ਼ਨ ਨਹੀਂ ਹੈਗੀ ਬਿੱਲ ਦੀ ਘਟੋ ਘਟ ਵੀ 2 2.5 ਸਾਲ ਤੋਂ ਜਿਹੜੇ ਬਿੱਲ ਲਗੇ ਨੇ ਜ਼ੀਰੋ ਆ ਰਹੇ ਨੇ ਇਸ ਨਾਲ ਸਾਨੂੰ ਆਮ ਗਰੀਬਾਂ ਨੂੰ ਬਹੁਤ ਫਾਇਦਾ ਹੋਇਆ ਵੇ ਜਿਹੜੇ ਚਾਹ ਚਾਰ ਪੈਸਾ ਜੁੜਦੇ ਨੇ ਉਹ ਨਾਲ ਹੀ ਹੋਰ ਜੁੜੀ ਕੰਮ ਕਰ ਲੈਨੇ ਆਪਣੇ ਬਿੱਲ ਸਾਡੇ ਪਹਿਲੇ ਤੇ ਆਂਦਾ ਸੀ ਤੇ ਹੁਣ ਜੀ ਦੀ ਦੀ ਭਗਵਾਨ ਜੀ ਸਰਕਾਰ ਦਾ ਉਹਦਾ 0% ਹੀ ਆਂਦਾ ਤਕਰੀਬਨ 600 ਯੂਨਟ ਦੇ ਮਾਸਕ ਕੀਤੀ ਹੋਈ ਬਿਜਲੀ ਉਹਦੇ ਨਾਲ ਕਾਫੀ ਫਾਇਦਾ ਹੁੰਦਾ ਹੈ। ਕਈਆਂ ਤਰ੍ਹਾਂ ਦੇ ਪਰੇ ਮੈਨੂੰ ਬੋਲਦਾ ਉਹਦੋਂ ਬਿੱਲ ਆ ਜਾਂਦਾ ਸੀਗਾ ਉਹਦੋਂ ਮਤਲਬ ਉਹ ਉਹਦੇ ਯੂਨਟ ਮਾਸਤੀ ਤੇ ਬਿੱਲ ਕਾਫੀ ਆਂਦਾ ਹੁਣ ਸੂਰਤ ਦੇ ਕਾਫੀ ਸੰ 600 ਯੂਨਟ ਬਿਜਲੀ ਫ੍ਰੀ ਕਰਨ ਦਾ ਫੈਸਲਾ ਲਿਆ ਸੀ 90% ਘਟਾਉਣ ਦਾ ਫੈਸਲਾ ਜਿਸ ਤੋਂ ਬਾਅਦ ਲੋਕ ਪੰਜਾਬ ਸਰਕਾਰ ਦਾ ਧੰਨਵਾਦ ਕਰ ਰਹੇ ਨੇ ਜਿਹੜਾ ਹੈਗਾ ਇਹਨਾਂ ਪਿੰਡਾਂ ਦੇ ਵਿੱਚ ਡਿਸਟ੍ਰੀਬਿਊਟ ਕੀਤਾ ਜਾ ਰਿਹਾ ਕਿਸੇ ਕੰਪਨੀ ਵੱਲੋਂ ਬਿਨਾਂ ਲਾਇਸੈਂਸ ਤੋਂ ਕਿਉਂਕਿ ਜਿਹੜਾ ਲਾਇਸੈਂਸ ਅਸੀਂ ਦਿੰਨੇ ਆ ਉਹ ਤਾਂ ਪ੍ਰੋਪਰ ਜਿਹੜਾ ਹੈਗਾ ਦੁਕਾਨਾਂ ਨੇ ਜਿਵੇਂ ਲਾਇਸੈਂਸ ਲਿਆ ਜਾਂ ਕੰਪਨੀਆਂ ਲਾਇਸੈਂਸ ਲੈਂਦੀਆਂ ਸਾਡੇ ਹੈੱਡਕੁਆਰਟਰ ਮਹਾਲੀ ਤੋਂ ਤੇ ਉਹਦਾ ਤਾਂ ਸਾਨੂੰ ਜਿਹੜਾ ਹੈਗਾ ਧਿਆਨ ਚ ਰਹਿੰਦਾ ਪ੍ਰੋਪਰ ਉਹ ਆਪਦਾ ਐਕਟ ਵੀ ਫਾਲੋ ਕਰਦੀਆਂ ਕੰਪਨੀਆਂ ਉਹਨਾਂ ਦੀ ਸਮੇਂ-ਸਮੇਂ ਸਿਰ ਚੈਕਿੰਗ ਵੀ ਹੁੰਦੀ ਆ ਪਰੰਤੂ ਇਹ ਜਿਹੜਾ ਹੈਗਾ ਗਲਤ ਮਾਲ ਨਕਲੀ ਮਾਲ ਜਿਹੜਾ ਹਰਿਆਣਾ ਤੋਂ ਸਿੱਧਾ ਲਿਆ ਕੇ ਇੱਥੇ ਪੁੱਛੋ ਆਪਾਂ ਕੈਂਚੀਆਂ ਤੇ ਖੜੇ ਆ ਪੁੱਛੋ ਦੇ ਪਿੰਡਾਂ ਦੇ ਵਿੱਚ ਅੱਗੇ ਫਾਰਮਰਾਂ ਨੂੰ ਦਿੱਤਾ ਜਾਣਾ ਸੀ ਤੇ ਫਾਰਮਰਾਂ ਨੂੰ ਗੁੰਮਰਾਹ ਕਰਨਾ ਸੀ ਕਿਉਂਕਿ ਖੇਤੀ ਅੱਗੇ ਜਿਹੜੀ ਹੈਗੀ ਆ ਲਾਹੇਵੰਦ ਨਹੀਂ ਰਹੀ ਘਾਟੇ ਦਾ ਸੌਦਾ ਬਣਦੀ ਜਾ ਰਹੀ ਆ ਸੋ ਜਿਹੜਾ ਕੀੜੇ ਮਾਰ ਦਵਾਈਆਂ ਦਾ ਇਹਦੇ ਵਿੱਚ ਬਹੁਤ ਵੱਡਾ ਰੋਲ ਆ ਵੀ ਉਹਦੇ ਜਿਹੇ ਚੰਗੀਆਂ ਦਵਾਈਆਂ ਹੋਣੀਆਂ ਫੇਰ ਹੀ ਜਿਹੜੀ ਗਲਾਬੀ ਸੁੰਡੀ ਦੀ ਪ੍ਰੋਬਲਮ ਆ ਜਿਵੇਂ ਨਰਮੇ ਦੇ ਵਿੱਚ ਜਾਂ ਚਿੱਟੀ ਮੱਖੀ ਆ ਫੇਰ ਹੀ ਉਹਨਾਂ ਨੇ ਜੇ ਦਵਾਈਆਂ ਚੰਗੇ ਮਿਆਰ ਦੀਆਂ ਹੋਣੀਆਂ ਫੇਰ ਹੀ ਕੀੜੇ ਮਕੌੜਿਆਂ ਨੂੰ ਜਿਹੜਾ ਉਹਨਾਂ ਨੇ ਰੋਕਣਾ ਸੋ ਖੇਤੀਬਾੜੀ ਮੰਤਰੀ ਸਰਦਾਰ ਗਰਮੀਤ ਸਿੰਘ ਖੁੱਡੀਆਂ ਜੀ ਵੱਲੋਂ ਸਖਤ ਜਿਹੜੇ ਹੈਗੇ ਆ ਦਿਸ਼ਾ ਨਿਰਦੇਸ਼ ਆ ਕਲੀਅਰ ਕਟ ਮਹਿਕਮੇ ਨੂੰ ਕਿਹਾ ਹੋਇਆ ਵੀ ਕੋਈ ਵੀ ਜਿਹੜਾ ਹੈਗਾ ਇਹੋ ਜਿਹਾ ਬੰਦਾ ਜਿਹੜਾ ਗਲਤ ਕੰਮ ਕਰੂਗਾ ਬਖਸ਼ਿਆ ਨਹੀਂ ਜਾਊਗਾ ਅੱਗੇ ਤੋਂ ਵੀ ਜਿਹੜੇ ਇਹਨਾਂ ਦੇ ਖਿਲਾਫ ਵੀ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਤੇ ਅੱਗੇ ਤੋਂ ਵੀ ਤੁਹਾਡੇ ਮਾਧਿਅਮ ਰਾਹੀਂ ਮੈਂ ਇਹੀ ਕਹਿਣਾ ਚਾਹਣਾ ਵੀ ਜੇਕਰ ਕੋਈ ਵੀ ਜਿਹੜਾ ਹੈਗਾ ਬੰਦਾ ਇਹੋ ਜੇ ਕੰਮ ਕਰਦਾ ਉਹ ਬਾਜ ਆ ਜਾਈ ਕਿਉਂਕਿ ਇਸ ਤੋਂ ਬਾਅਦ ਜਿਹੜੀ ਹੈਗੀ ਆ ਸਖਤ ਤੋਂ ਸਖਤ ਕਾਰਵਾਈ ਜਿਹੜੀ ਇਹਨਾਂ ਦੇ ਖਿਲਾਫ ਕੀਤੀ ਜਾਊਗੀ ਪਤਾ ਲੱਗੇ ਜੀ ਮਾਲ ਕਿੱਥੇ ਪਹੁੰਚਾਉਣਾ ਸੀ ਇਹਨਾਂ ਨੇ ਹਾਂਜੀ ਇਹਨਾਂ ਨੇ ਇੱਥੇ ਪੁੱਚੋ ਇੱਥੇ ਹੀ ਇਹਨਾਂ ਨੇ ਅੱਗੇ ਜਿਹੜਾ ਹੈਗਾ ਪਿੰਡਾਂ ਦੇ ਵਿੱਚ ਪੁੱਚੋ ਕੈਂਚੀਆਂ ਦੇ ਜਿਹੜੇ ਆਸ-ਪਾਸੇ ਵਾਲੇ ਪਿੰਡਾਂ ਉਹਨਾਂ ਦੇ ਵਿੱਚੇ ਮਾਲ ਕਿਸਾਨਾਂ ਦੇ ਕਿਤੇ ਘਰਾਂ ਦੇ ਵਿੱਚ ਸਿੱਧਾ ਜਿਹੜਾ ਹੈਗਾ ਦੇਣਾ ਸੀਗਾ ਇਹ ਬਿੱਲ ਵੀ ਲਈ ਜੇ ਫਿਰਦੇ ਆ ਇਹਨਾਂ ਕੋਲੇ ਜਿਹੜੇ ਬਿੱਲ ਕੋਈ ਜਿਵੇਂ ਰਾਮਾ ਮੰ ਜਰ ਕੇ ਰਾਮਾ ਮੰਡੀ ਦੇ ਆਪਾਂ ਨੇੜੇ ਤੇੜੇ ਵੀ ਨਹੀਂ ਖੜੇ ਹੈਗੇ ਤੇ ਬਾਕੀ ਜਿਹੜੀ ਇਹ ਕੰਪਨੀ ਆ ਵੁੱਡਲੈਂਡ ਐਗਰੀਟੈਕ ਆਂ ਇੰਡੀਆ ਜਿਹੜਾ ਹੈਗਾ ਇਹਦਾ ਲਾਇਸੈਂਸ ਨਹੀਂ ਹੈਗਾ ਜੀ ਪੰਜਾਬ ਦੇ ਵਿੱਚ ਤਾਂ ਇਹ ਬਿਨਾਂ ਲਾਇਸੈਂਸ ਤੋਂ ਜਿਹੜਾ ਹੈਗਾ ਇਹ ਮਾਲ ਆ ਤੇ ਬਾਕੀ ਮਾਲ ਦੀ ਜਿਹੜੀ ਅੱਗੇ ਜਿਹੜੀ ਇਹਦੇ 'ਚ ਹੈ ਕੀ ਉਹ ਚੈਕਿੰਗ ਸੈਂਪਲਿੰਗ ਤੋਂ ਪਤਾ ਲੱਗੂਗਾ ਇਹ ਅਜੇ ਗਿਣਤੀ ਚੱਲ ਰਹੀ ਆ ਜੀ ਅੱਗੇ ਆ ਜਾਣਾ ਸਾਰਾ ਰਿਪੋਰਟਿੰਗ ਦੇ ਵਿੱਚ कार्रवाई की जा रही है गिनती कर रहे हैं देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल आरोप